ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਇੱਕ ਬੜੀ ਹੀ ਮਜ਼ੇਦਾਰ ਕਹਾਣੀ। ਕਹਾਣੀ ਇੱਕ ਐਸੇ ਲੱਡੂ ਦੀ ਜੋ ਆਪਣੇ ਆਪ ਨੂੰ ਸਭ ਤੋਂ ਚਲਾਕ ਸਮਝਦਾ ਸੀ। ਚਲੋ ਫਿਰ ਕਹਾਣੀ ਸ਼ੁਰੂ ਕਰੀਏ। ਇੱਕ ਪਿੰਡ ਵਿੱਚ ਇੱਕ ਬੁੱਢੀ ਮਾਈ ਰਹਿੰਦੀ ਸੀ। ਇੱਕ ਦਿਨ ਉਸਨੇ ਵੇਸਣ ਦੇ ਗੋਲ-ਗੋਲ ਲੱਡੂ ਬਣਾਏ। ਉਹਨੇ ਇੱਕ ਬੜਾ ਹੀ ਵੱਡਾ ਤੇ ਸੋਹਣਾ ਜਿਹਾ ਲੱਡੂ ਬਣਾਇਆ। ਲੱਡੂ ਨੂੰ ਠੰਡਾ ਕਰਨ ਲਈ ਉਸਨੇ ਲੱਡੂ ਨੂੰ ਖਿੜਕੀ 'ਚ ਰੱਖ ਦਿੱਤਾ। ਲੱਡੂ ਤਾਂ ਜਿੰਦਾ ਹੋ ਗਿਆ। ਉਹ ਤਾਂ ਖਿੜਕੀ ਤੋਂ ਰੁੜਦਾ ਰੁੜਦਾ ਭੱਜ ਪਿਆ। ਲੱਡੂ ਖੁਸ਼ੀ ਦਾ ਗੀਤ ਗਾ ਰਿਹਾ ਸੀ। ਮੈਂ ਗੋਲ ਗੋਲ ਹਾਂ, ਮੈਂ ਲਾਲ ਲਾਲ ਹਾਂ, ਮੈਂ ਖੂਬਸੂਰਤ, ਮੈਂ ਖੂਬ ਕਮਾਲ ਹਾਂ। ਬੁੱਢੀ ਨੂੰ ਚਕਮਾ ਦੇ ਕੇ ਭੱਜ ਆਇਆ ਹਾਂ, ਮੈਂ ਚਲਾਕੀ ਦੀ ਜਿੰਦਾ ਮਿਸਾਲ ਹਾਂ। ਲੱਡੂ ਰੁੜਦਾ ਰੁੜਦਾ ਜੰਗਲ ਵਿੱਚ ਪਹੁੰਚ ਗਿਆ। ਰਸਤੇ ਵਿੱਚ ਉਸ ਨੂੰ ਮਿਲਿਆ ਇੱਕ ਨੰਨਾ ਜਿਹਾ ਖਰਗੋਸ਼। ਖਰਗੋਸ਼ ਕਹਿੰਦਾ, "ਓ ਲੱਡੂ, ਮੈਂ ਤੈਨੂੰ ਖਾ ਜਾਵਾਂਗਾ।" ਪਰ ਲੱਡੂ ਉਹ ਤਾਂ ਗੀਤ ਗਾਉਂਦਾ ਹੋਇਆ ਫੁਰਰ ਹੋ ਕੇ ਭੱਜ ਗਿਆ। ਫੇਰ ਮਿਲਿਆ ਉਹਨੂੰ ਇੱਕ ਵੱਡਾ ਰਿੱਛ ਤੇ ਫੇਰ ਇੱਕ ਭੇੜੀਆ। ਸਭ ਨੇ ਲੱਡੂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਲੱਡੂ ਉਹ ਹਰ ਵਾਰ ਗੀਤ ਗਾਉਂਦਾ ਹੋਇਆ ਬਚ ਨਿਕਲਿਆ। ਹੁਣ ਆਉਂਦੀ ਹੈ ਕਹਾਣੀ ਦੀ ਸਭ ਤੋਂ ਚਲਾਕ ਪਾਤਰ, ਚਲਾਕ ਲੂੰਬੜੀ। ਲੂੰਬੜੀ ਕਹਿੰਦੀ, ਤੁਸੀਂ ਤਾਂ ਬਹੁਤ ਸੋਹਣਾ ਗਾਉਂਦੇ ਹੋ, ਪਰ ਮੈਂ ਥੋੜ੍ਹੀ ਬੋਲੀ ਹਾਂ। ਕੀ ਤੁਸੀਂ ਮੇਰੀ ਜੀਭ ਤੇ ਬਹਿ ਕੇ ਮੇਰੇ ਕੰਨ ਕੋਲ ਆ ਕੇ ਫਿਰ ਤੋਂ ਗੀਤ ਸੁਣਾ ਸਕਦੇ ਹੋ? ਲੱਡੂ ਨੂੰ ਆਪਣੀ ਚਲਾਕੀ ਤੇ ਬਹੁਤ ਮਾਣ ਸੀ। ਉਹ ਸਾਵਧਾਨੀ ਭੁੱਲ ਗਿਆ। ਲੱਡੂ ਟਪੂਸੀ ਮਾਰ ਕੇ ਲੂੰਬੜੀ ਦੀ ਜੀਭ ਤੇ ਚੜ੍ਹ ਗਿਆ ਤੇ ਲੂੰਬੜੀ ਉਸ ਨੂੰ ਹੜੱਪ ਕਰ ਗਈ। ਬੱਚਿਓ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਪਣੇ ਆਪ ਤੇ ਜ਼ਿਆਦਾ ਘਮੰਡ ਨਹੀਂ ਕਰਨਾ ਚਾਹੀਦਾ। ਫੇਰ ਮਿਲਾਂਗੇ ਇੱਕ ਨਵੀਂ ਕਹਾਣੀ ਨਾਲ।